ਖਤਮ ਹੋ ਗਿਆ ਕੰਮ।
ਓ ਬੰਨ੍ਹ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ, ਰੁੜ੍ਹ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਲੈ ਬੁਰਲਾ, ਲੈ ਬੁਰਲਾ, ਬੁਰਲਾ, ਛੇਤੀ ਕਰ ਯਾਰ, ਕਿ ਜੱਟਾ ਮਰ ਗਈ, ਮਰ ਗਿਆ, ਲੈ ਗਈ।
ਪਾਣੀ ਪੈ ਗਿਆ ਯਾਰ।
ਉਹ ਪਾਣੀ ਪੈ ਗਿਆ ਇੱਧਰਲੇ ਪਾਰ।
ਤੋੜੇ, ਤੋੜੇ, ਤੋੜੇ।
ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ।
ਗਈ, ਗਈ, ਸਾਰਾ ਪੈ ਗਿਆ। ਇਹ ਲਾ ਗਿਆ ਬੰਨ੍ਹ।
ਹੈਂ, ਆ ਇੱਥੇ ਆ ਗਿਆ। ਢਾਹ ਗਿਆ, ਉਹ ਪਾਰ ਗਿਆ, ਇੱਧਰ ਪਾਣੀ ਆ ਗਿਆ, ਓਏ ਦੂਜੇ ਪਾਸੇ ਲੰਘ ਗਿਆ ਪਾਣੀ, ਓਏ ਰੱਬਾ।
ਲੰਘ ਗਿਆ ਪਾਣੀ, ਲੰਘ ਗਿਆ। ਉਹ ਬੋਰੇ ਲਾ।
ਹਾਏ ਮਾਲਕਾ। ਓਏ ਛੇ ਬੰਨ੍ਹ ਟੁੱਟ ਗਿਆ। ਵਾਹਿਗੁਰੂ, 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 ਤੂੰ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ੍ਹ ਤੋੜਤਾ ਤੂੰ। ਵਾਹਿਗੁਰੂ, ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ, ਵਾਹਿਗੁਰੂ, ਤੂੰ ਸਾਡਾ ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ।
ਲੈ ਜੂਗਾ ਨਾਲ। ਓਏ ਇੱਧਰ ਹੋ ਜਾ ਯਾਰ, ਚਾਚਾ ਲੈ ਜੂ ਨਾਲ।
ਮੈਂ ਜਾਣਾ ਨਾਲ ਹੀ।
ਉਹਦੇ ਨਾਲ ਜਾਣਾ ਯਾਰ ਚਾਚਾ।
ਚੰਗੀ ਨਹੀਂ ਕੀਤੀ ਵਾਹਿਗੁਰੂ ਤੂੰ, ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, 14 ਦਿਨ ਮਰ ਗਿਆ, ਮਰ ਗਿਆ 14 ਦਿਨ।
ਓ ਲੋਕੋ, ਇਹ ਦਰਿਆ ਦਾ ਬੰਨ੍ਹ ਨਹੀਂ ਟੁੱਟਿਆ, ਇਹ ਕਿਸਾਨ ਦੇ ਸਬਰ ਦਾ ਬੰਨ੍ਹ ਟੁੱਟਿਆ ਏ। ਸੁਪਨਿਆਂ ਦਾ ਕਤਲ ਹੋਇਆ, ਭਵਿੱਖ ਹਨੇਰੇ 'ਚ ਜਾ ਡਿੱਗਿਆ। ਜੋ 2 ਹਫ਼ਤਿਆਂ ਤੋਂ ਦਰਿਆ ਨੂੰ ਬੰਨ੍ਹ ਮਾਰੀ ਬੈਠਾ ਸੀ, ਦਿਨ ਰਾਤ ਇੱਕ ਕਰਕੇ ਖੂਨ ਪਸੀਨਾ ਵਹਾ ਆਪਣੇ ਕੰਧਿਆਂ ਤੇ, ਆਪਣੇ ਖਰਚੇ ਤੇ ਰੇਤ ਦੀਆਂ ਬੋਰੀਆਂ ਢੋ ਢੋ ਫਸਲਾਂ ਨੂੰ ਬਚਾਉਣ ਲਈ ਹਰ ਵਾਹ ਲਗਾ ਰਿਹਾ ਸੀ। ਦਿਨ ਰਾਤ ਇੱਕ ਕੀਤਾ, ਭੁੱਖਾਂ ਤਰੇਹਾਂ ਕੱਟੀਆਂ, ਪਰ ਬੇਰਹਿਮ ਦਰਿਆ ਨੇ ਇੱਕ ਸਕਿੰਟ ਵਿੱਚ ਸਭ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ। ਪਰਮਾਤਮਾ ਅੱਗੇ ਵੀ ਸੱਚੇ ਮਨੋਂ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ, ਪਰ ਇੱਕ ਨਾ ਸੁਣੀ ਗਈ। ਬੰਨ੍ਹ ਨੂੰ ਖੋਰਾ ਲੱਗਾ, ਸਭ ਕੁਝ ਬਰਬਾਦ ਹੁੰਦਾ ਵੇਖ ਕਿਸਾਨ ਦੀਆਂ ਧਾਹਾਂ ਨਿਕਲ ਰਹੀਆਂ, ਦਰਦ ਦੀ ਹੂਕ ਸੁਣੀ ਨਹੀਂ ਜਾ ਰਹੀ। ਪਰਮਾਤਮਾ ਨੂੰ ਉਲਾਮੇ, ਅੰਦਰੋਂ ਉੱਠ ਰਹੇ ਆ, ਉਬਾਲੇ ਉੱਠ ਰਹੇ ਆ। ਉੱਠਣ ਵੀ ਕਿਉਂ ਨਾ? ਬੰਨ੍ਹ ਟੁੱਟਣ ਨਾਲ ਸਿਰਫ ਫਸਲਾਂ ਨਹੀਂ ਬਰਬਾਦ ਹੋਣੀਆਂ, ਸੁਪਨੇ ਵੀ ਦਬ ਜਾਣੇ ਆ, ਸਿਰ ਉੱਤੇ ਕਰਜ਼ਾ ਹੋਰ ਵੀ ਚੜ੍ਹ ਜਾਣਾ ਹੈ, ਘਰ ਦੀਆਂ ਲੋੜਾਂ ਹੋਰ ਵੱਧ ਜਾਣੀਆਂ, ਜਿਉਣਾ ਦੁੱਭਰ ਕਰੀ ਬੈਠੇ ਬੱਚਿਆਂ ਦੇ ਸੁਪਨੇ, ਚਕਨਾਚੂਰ ਭਵਿੱਖ, ਹਨੇਰੇ 'ਚ ਸਭ ਕੁਝ। ਅਜੋਕੀ ਮਹਿੰਗਾਈ ਦੇ ਜ਼ਮਾਨੇ 'ਚ ਕਿਵੇਂ ਹੋਣਗੇ ਬੱਚਿਆਂ ਦੇ ਸੁਪਨੇ ਪੂਰੇ, ਲੋੜਾਂ ਪੂਰੀਆਂ? ਆੜ੍ਹਤੀਏ ਵੀ ਪਾਸਾ ਵੱਟ ਗਏ ਨੇ। ਰੋਜ਼ੀ ਰੋਟੀ ਕਿਵੇਂ ਚੱਲੂਗੀ? ਦੇਣਦਾਰੀਆਂ ਕਿਵੇਂ ਚੁਕਾਵਾਂਗੇ? ਬੇਬਸ ਹੋਇਆ ਕਿਸਾਨ ਨਹੀਂ, ਉਸ ਦੀ ਰੂਹ ਚੀਕ ਰਹੀ ਹੈ, ਪੁਕਾਰ ਰਹੀ ਹੈ ਸਰਕਾਰਾਂ ਨੂੰ, ਸ਼ਾਸਕਾਂ ਨੂੰ, ਜਾਗੋ, ਜਾਗੋ, ਲਓ ਉਸ ਅੰਨਦਾਤੇ ਦੀ ਸਾਰ, ਜਿਸ ਨੇ ਭੁੱਖਮਰੀ ਨੂੰ ਦੂਰ ਨਹੀਂ ਕੀਤਾ, ਆਉਣ ਵਾਲੀਆਂ ਨਸਲਾਂ ਨੂੰ ਵੀ ਰੋਜੀ ਰੋਟੀ ਦਿੱਤੀ ਹੈ। ਜੇ ਤੁਸੀਂ ਅੱਜ ਬਾਂਹ ਨਾ ਫੜੀ ਤਾਂ ਤੁਹਾਨੂੰ ਆਉਣ ਵਾਲੀਆਂ ਨਸਲਾਂ ਕਦੇ ਬਖਸ਼ਣਗੀਆਂ ਨਹੀਂ। ਆਓ ਵੀਰੋ, ਆਪਾਂ ਹੀ ਇਸ ਕਿਸਾਨ ਦੀ ਮਦਦ ਲਈ ਅੱਗੇ ਆਈਏ, ਆਪਣੇ ਦਸਵੰਧ ਕੱਢੀਏ, ਮਦਦਗਾਰ ਬਣੀਏ, ਕਰਜ਼ਾਈ ਕਿਸਾਨਾਂ ਦੇ ਨਾਲ ਖੜੀਏ। ਇਹੋ ਹੀ ਸਮੇਂ ਦੀ ਮੰਗ ਹੈ, ਇਹੋ ਹੀ ਸਮੇਂ ਦੀ ਮੰਗ ਹੈ।
ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, 14 ਦਿਨ ਮਰ ਗਏ, ਮਰ ਗਏ 14 ਦਿਨ।